ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ। ਦੋਗਲੀ ਨੀਤੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੋਗਲੀ ਨੀਤੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਨਾਲ ਧੋਖਾ ਨਹੀਂ ਚੱਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਸਾਡੇ ਨਾਲ ਧੋਖਾ ਨਹੀਂ ਚੱਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹਾਏ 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 ਹਾਏ, ਕਰੋ ਸਿਆਪਾ, ਹਾਏ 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 ਹਾਏ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਐਮ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਹੇਰਾ ਫੇਰੀ ਚਾਰ ਸੌ
ਨਹੀਂ ਚਲੇਗੀ, ਨਹੀਂ ਚਲੇਗੀ।
ਦੋਗਲੀ ਨੀਤੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਨਾਲ ਧੋਖਾ ਨਹੀਂ ਚੱਲੇਗਾ,
ਨਹੀਂ ਚਲੇਗਾ, ਨਹੀਂ ਚਲੇਗਾ।
ਸਾਡੇ ਨਾਲ ਧੋਖਾ ਨਹੀਂ ਚੱਲੇਗਾ,
ਨਹੀਂ ਚਲੇਗਾ, ਨਹੀਂ ਚਲੇਗਾ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ।
ਇੱਥੇ ਰੱਖ।
ਤੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਤੁੱਕੀ ਤਿੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ
ਹਾਏ।
ਪੰਜਾਬ ਸਰਕਾਰ ਹਾਏ ਹਾਏ।
ਤੇਰੀ ਕਿਹਦੇ ਵੱਲੋਂ ਕੀ ਮੈਟਰ ਹੈਗਾ ਤੁਹਾਡਾ ਹੜਤਾਲ ਕਰਨ ਦਾ?
ਸਾਡਾ ਅੱਜ ਮੈਂ ਰਮਨਜੀਤ ਕੌਰ, ਗੈਸਟ ਫੈਕਲਟੀ ਭੂਗੋਲ, ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ।
ਪਹਿਲਾਂ ਨਾਂ ਆਪਣਾ ਤੇ ਜੀ।
ਤੇ ਅੱਜ ਦਾ ਜੋ ਸਾਡਾ ਸੰਘਰਸ਼ ਹੈ, ਜੋ ਸਾਡਾ ਧਰਨਾ ਹੈ, ਉਹ ਪੰਜਾਬ ਸਰਕਾਰ ਦੀ ਜੋ ਸਿੱਖਿਆ ਨੀਤੀ ਹੈ, ਜੋ ਦੋਗਲੀ ਸਿੱਖਿਆ ਨੀਤੀ ਹੈ, ਉਸ ਦੇ ਖਿਲਾਫ ਹੈ। ਪੰਜਾਬ ਦੇ ਗੈਸਟ ਫੈਕਲਟੀ ਲੈਕਚਰਰ ਜੋ ਕਿ ਲੰਬੇ ਸਮੇਂ ਤੋਂ, ਜਦੋਂ ਸਰਕਾਰ ਨੇ ਪੱਕੀਆਂ ਭਰਤੀਆਂ ਨਹੀਂ ਕੀਤੀਆਂ, ਬਹੁਤ ਹੀ ਘੱਟ ਤਨਖਾਹਾਂ ਤੇ ਸਰਕਾਰੀ ਕਾਲਜਾਂ ਦੇ ਕੰਮ ਕਰਦੇ ਰਹੇ ਹਨ ਔਰ ਸਾਡੇ ਤੋਂ ਅਧਿਆਪਨ ਕਾਰਜਾਂ ਤੋਂ ਇਲਾਵਾ ਬਹੁਤ ਸਾਰੀਆਂ ਸੇਵਾਵਾਂ ਲਈਆਂ ਗਈਆਂ ਹਨ। ਸਾਡੇ ਬਹੁਤ ਸਾਰੇ ਸਾਥੀ ਹਨ ਜੋ ਸਰਕਾਰੀ ਕਾਲਜਾਂ ਦੇ ਵਿੱਚ ਬਰਸਰ ਦੇ ਤੌਰ ਤੇ ਕੰਮ ਕਰ ਰਹੇ ਹਨ। ਅਸੀਂ ਰੂਸਾ ਕੋਆਰਡੀਨੇਟਰ ਦੇ ਤੌਰ ਤੇ ਵੀ ਜ਼ਿੰਮੇਵਾਰੀ ਨਿਭਾਈ ਹੈ। ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਗ੍ਰਾਂਟਾਂ ਦੇ ਬੜੀਆਂ ਹੀ ਜ਼ਿੰਮੇਵਾਰੀਆਂ ਵਾਲੇ ਫਾਈਨੈਂਸ਼ੀਅਲ ਜਿਹੜੇ ਕੰਮ ਹਨ, ਉਹ ਕੀਤੇ ਹਨ। ਪਿਛਲੇ ਹੀ ਸਾਲ ਦੌਰਾਨ ਵੱਖ-ਵੱਖ ਕਾਲਜਾਂ ਦੇ ਵਿੱਚ ਗੈਸਟ ਫੈਕਲਟੀ ਨੇ ਨੈਕ ਕੋਆਰਡੀਨੇਟਰ ਦੀ ਤੇ ਨਾਲ ਹੀ ਨੈਕ ਕਮੇਟੀ ਦੇ ਵਜੋਂ ਸੇਵਾਵਾਂ ਨਿਭਾ ਕੇ ਪੰਜਾਬ ਸਰਕਾਰ ਦੇ ਸਰਕਾਰੀ ਕਾਲਜਾਂ ਨੂੰ ਨੈਕ ਐਕਰੈਡੀਟੇਸ਼ਨ ਵੀ ਕਰਵਾਈ ਹੈ। ਇਸ ਤੋਂ ਇਲਾਵਾ N S S, N C C ਤੇ ਕਾਲਜ ਦੀਆਂ ਬਿਜਲੀ ਪਾਣੀ ਤੋਂ ਲੈ ਕੇ ਸਾਰੀਆਂ ਕਮੇਟੀਆਂ ਦੇ ਵਿੱਚ ਅਸੀਂ ਕੰਮ ਕੀਤਾ, ਪੂਰੀ ਤਨਦੇਹੀ ਨਾਲ ਕੰਮ ਕੀਤਾ ਹੈ। ਔਰ ਸਾਨੂੰ ਹਰ ਵੇਲੇ ਜੋ ਕਾਲਜ ਪ੍ਰਿੰਸੀਪਲ ਨੇ ਜਾਂ ਫਿਰ ਸਾਡੀ ਹਾਇਰ ਅਥਾਰਟੀ ਹੈ, ਉਹਦੇ ਵੱਲੋਂ ਇਹ ਭਰੋਸਾ ਦਿੱਤਾ ਜਾਂਦਾ ਰਿਹਾ ਹੈ ਕਿ ਤੁਸੀਂ ਸਰਕਾਰੀ ਕਾਲਜਾਂ ਦਾ ਇੱਕ ਅਹਿਮ ਭਾਗ ਹੋ, ਇਸ ਲਈ ਤੁਹਾਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰੇ ਉਹ ਕੰਮ ਕਰਨੇ ਚਾਹੀਦੇ ਹਨ ਜੋ ਡਿਪਾਰਟਮੈਂਟ ਵੱਲੋਂ ਕਹੇ ਜਾਂਦੇ ਹਨ। ਤੇ ਅਸੀਂ ਪੂਰੀ ਤਨਦੇਹੀ ਨਾਲ ਉਹ ਕੰਮ ਕੀਤੇ ਵੀ ਹਨ। ਪਰ ਹੁਣ ਸਾਡੇ ਨਾਲ ਕੀ ਹੋ ਰਿਹਾ ਹੈ? ਇੰਨਾ ਲੰਬਾ ਸਮਾਂ ਕੰਮ ਕਰਨ ਤੋਂ ਬਾਅਦ, ਨਿਗੂਣੀਆਂ ਤਨਖਾਹਾਂ ਤੇ ਕੰਮ ਕਰਨ ਤੋਂ ਬਾਅਦ, ਜਦੋਂ ਅਸੀਂ ਹਜ਼ਾਰਾਂ ਵਿਦਿਆਰਥੀਆਂ ਨੂੰ ਪੜ੍ਹਾ ਚੁੱਕੇ ਹਾਂ, ਉਹਨਾਂ ਦਾ ਭਵਿੱਖ ਬਣਾ ਚੁੱਕੇ ਹਾਂ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਚੁੱਕੇ ਨੇ, ਪਰ ਅਸੀਂ ਅੱਜ ਸੜਕਾਂ ਤੇ ਬੈਠੇ ਹਾਂ। ਇਹ ਸਰਕਾਰ ਦੀ ਉਹ ਦੋਗਲੀ ਨੀਤੀ ਹੈ, ਜਦੋਂ ਇਲੈਕਸ਼ਨ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਆਉਂਦੇ ਨੇ, ਆਪਣੀ ਗੱਡੀ ਚੋਂ ਨਿਕਲ ਕੇ ਵਾਅਦਾ ਕਰਕੇ ਜਾਂਦੇ ਨੇ ਕਿ ਸਾਡੀ ਸਰਕਾਰ ਆਉਣ ਦਿਓ, ਅਸੀਂ ਗੈਸਟ ਫੈਕਲਟੀ ਨੂੰ ਪੱਕੇ ਕਰਾਂਗੇ। ਸਾਡੇ ਸੀਐਮ ਸਾਹਿਬ ਬੜੇ ਫਖਰ ਦੇ ਨਾਲ ਕਹਿੰਦੇ ਨੇ ਕਿ ਮੇਰੀ ਜੋ ਪੈਨ ਦੀ ਹਰੀ ਸਿਆਹੀ ਹੈ, ਉਹ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ ਚੱਲੇਗੀ। ਅੱਜ ਮੈਂ ਸਾਡੇ ਸਿੱਖਿਆ ਮੰਤਰੀ, ਸਾਡੇ ਸੀਐਮ ਸਾਹਿਬ ਤੇ ਉਹਨਾਂ ਦੇ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਸਭ ਨੂੰ ਅਸੀਂ ਇਹ ਸਮੂਹ ਗੈਸਟ ਫੈਕਲਟੀ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਵਾਅਦੇ ਸਾਡੇ ਨਾਲ ਸਪਸ਼ਟ ਰੂਪ ਵਿੱਚ ਕਰਦੇ ਕਿ ਅਸੀਂ ਆਪਣੀ ਸਰਕਾਰ ਤੋਂ ਬਾਅਦ ਤੁਹਾਨੂੰ ਸੜਕਾਂ ਤੇ ਰੋਲਾਂਗੇ, ਅਸੀਂ ਤੁਹਾਨੂੰ ਨੌਕਰੀਆਂ ਤੋਂ, ਰੁਜ਼ਗਾਰ ਤੋਂ ਵਾਂਝੇ ਕਰਾਂਗੇ ਤੇ ਤੁਹਾਡੇ ਵਸੇ ਹੋਏ ਘਰਾਂ ਨੂੰ ਉਜਾੜ ਦੇਵਾਂਗੇ। ਉਹਨਾਂ ਨੂੰ ਸਪਸ਼ਟ ਕਹਿਣਾ ਚਾਹੀਦਾ ਸੀ ਤਾਂ ਕਿ ਅਸੀਂ ਵੋਟਾਂ ਉਸ ਹਿਸਾਬ ਨਾਲ ਸੋਚ ਕੇ ਪਾਉਂਦੇ। ਧੰਨਵਾਦ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਜੋ ਅਸੀਂ ਤਨਦੇਹੀ ਦੇ ਨਾਲ ਇੰਨੇ ਲੰਬੇ ਸਮੇਂ ਤੋਂ ਕੰਮ ਕੀਤਾ ਹੈ, ਉਸ ਦਾ ਸਰਕਾਰ ਮੁੱਲ ਪਾਵੇ, ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ, ਸਾਨੂੰ ਸਾਡੀਆਂ ਅਸਾਮੀਆਂ ਤੇ ਨਿਯਮਿਤ ਕੀਤਾ ਜਾਵੇ, ਸਾਨੂੰ ਸਾਡੀ ਬਣਦੀ ਤਨਖਾਹ ਤੇ ਸਾਡਾ ਮਾਨ ਸਨਮਾਨ ਦਿੱਤਾ ਜਾਵੇ। ਸਾਨੂੰ ਇਸ ਤਰ੍ਹਾਂ ਸੜਕਾਂ ਤੇ ਰੁਲਣ ਲਈ ਮਜਬੂਰ ਨਾ ਕੀਤਾ ਜਾਵੇ, ਸਾਡੇ ਘਰ ਨਾ ਉਜਾੜੇ ਜਾਣ, ਸਾਡੇ ਬੱਚਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਤੇ ਸਾਨੂੰ ਮਾਨਸਿਕ ਤੌਰ ਤੇ ਰੋਗੀ ਨਾ ਕੀਤਾ ਜਾਵੇ।
ਜੇ ਨਾ ਹੱਲ ਹੋਇਆ ਮਸਲਾ, ਆਉਣ ਵਾਲੇ ਸਮੇਂ 'ਚ ਤੁਹਾਡਾ ਸੰਘਰਸ਼ ਇਸ ਤਰ੍ਹਾਂ ਵੱਧ ਜਾਊਗਾ?
ਸਾਡਾ ਸੰਘਰਸ਼ ਬਹੁਤ ਤਿੱਖਾ ਹੋਏਗਾ। ਇਹ ਸੰਘਰਸ਼ ਉਸ ਹੱਦ ਤੱਕ ਜਾਏਗਾ ਜਿਸ ਹੱਦ ਤੱਕ ਕਦੇ ਕੋਈ ਸੰਘਰਸ਼ ਨਾ ਗਿਆ ਹੋਵੇਗਾ।
ਔਰ ਅਸੀਂ ਪੰਜਾਬੀ, ਤੁਹਾਨੂੰ ਪਤਾ ਹੈ ਕਿ ਕਿਸਾਨੀ ਅੰਦੋਲਨ ਕਿਵੇਂ ਚੱਲਿਆ ਹੈ ਔਰ ਕਿਸਾਨ ਯੂਨੀਅਨ ਵੀ ਇਸ ਸਮੇਂ ਸਾਡੇ ਨਾਲ ਸਮਰਥਨ ਵਿੱਚ ਹੈ। ਇਹ ਸੰਘਰਸ਼ ਸਾਡਾ ਬਹੁਤ ਜ਼ਿਆਦਾ ਤਿੱਖਾ ਹੋਣ ਵਾਲਾ ਹੈ। ਅੱਜ ਸਾਡੇ ਵਿਦਿਆਰਥੀ ਸਾਡੀ ਤਾਕਤ ਨੇ, ਜਿਨ੍ਹਾਂ ਨੂੰ ਅਸੀਂ ਪੜ੍ਹਾਇਆ, ਉਹ ਸਾਡੇ ਨਾਲ ਬੈਠੇ ਨੇ। ਅਸੀਂ ਇਹ ਸੰਘਰਸ਼ ਮਰਦੇ ਦਮ ਤੱਕ ਲੜਾਂਗੇ, ਅਸੀਂ ਆਪਣਾ ਹੱਕ ਨਹੀਂ ਛੱਡਾਂਗੇ। ਜੇ ਅਸੀਂ ਸਰਕਾਰੀ ਕਾਲਜਾਂ ਦੇ ਵਿੱਚ ਨਿਗੂਣੀਆਂ ਤਨਖਾਹਾਂ ਉੱਤੇ ਕੰਮ ਕਰ ਸਕਦੇ ਹਾਂ, ਤਾਂ ਅਸੀਂ ਆਪਣੇ ਹੱਕ ਲਈ ਆਪਣੀ ਜਾਨ ਦੇ ਸਕਦੇ ਹਾਂ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਇਹ ਕੌਣ ਹੈ? ਪ੍ਰਿੰਸੀਪਲ? ਪ੍ਰਿੰਸੀਪਲ ਨੇ ਗੱਡੀ 'ਚ?
ਮੈਂ ਮੀਨੂ ਗੌੜ, ਸਰਕਾਰੀ ਕਿਰਤੀ ਕਾਲਜ ਨਿਹਾਲ ਪਾਤੜਾਂ। ਮੇਰਾ ਵਿਸ਼ਾ ਜਿਹੜਾ ਇਕਨੋਮਿਕਸ ਦਾ ਹੈ। ਮੈਂ ਇਸ ਕਾਲਜ ਦੇ ਵਿੱਚ ਪਿਛਲੇ ਅਠਾਰਾਂ ਸਾਲ ਤੋਂ ਹੈ ਜਿਹੜੀ ਉਹ ਲਗਾਤਾਰ ਐਜ਼ ਅ ਗੈਸਟ ਫੈਕਲਟੀ ਹੈ ਜਿਹੜੀ ਉਹ ਸੇਵਾ ਨਿਭਾ ਰਹੀ ਹਾਂ। ਪਰ ਪਿੱਛੇ ਜੇ ਸਰਕਾਰ ਨੇ ਜਿਹੜਾ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਗਿਆਰਾਂ ਅਠਵੰਜਾ ਦੀਆਂ ਪੋਸਟਾਂ ਕੱਢੀਆਂ ਸੀ, ਜਿਹਦੇ ਵਿੱਚ ਉਹਨਾਂ ਦੀ ਬਹੁਤ ਕੈਂਡੀਡੇਟਸ ਦੀ ਸਿਲੈਕਸ਼ਨ ਹੋਈ ਸੀਗੀ, ਤਾਂ ਹੁਣ ਉਹਦਾ ਫੈਸਲਾ ਜਿਹੜਾ ਉਹ ਕਿਸੇ ਕਾਰਨ ਕਰਕੇ, ਤਕਨੀਕੀ ਕਾਰਨਾਂ ਕਰਕੇ ਸੀ, ਉਹ ਜਿਹੜੀ ਭਰਤੀ ਸੀ ਸਿਰੇ ਨਹੀਂ ਸੀ ਚੜ੍ਹ ਸਕੀ। ਪਰ ਉਹ ਉਹਦਾ ਫੈਸਲਾ ਜਿਹੜਾ ਉਹ ਸੁਪਰੀਮ ਹਾਈ ਕੋਰਟ ਦੇ ਵੱਲੋਂ ਹੁਣ ਪਿੱਛੇ ਜੇ ਜਿਹੜਾ ਆਇਆ। ਪਰ ਇਹਦੇ ਵਿੱਚ ਸਰਕਾਰ ਹੈ ਜਿਹੜੀ ਉਹ ਗੈਸਟ ਫੈਕਲਟੀ ਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਸਾਡੇ ਨਾਲ, ਗੈਸਟ ਫੈਕਲਟੀ ਦੇ ਨਾਲ ਬਹੁਤ ਧੱਕਾ ਹੈ, ਕਿਉਂਕਿ ਜਿੰਨੀ ਵੀ ਸਾਰੀ ਗੈਸਟ ਫੈਕਲਟੀ ਕੰਮ ਕਰਦੀ ਹੈ, ਉਹ ਸਾਰੀ ਯੋਗ ਹੈ। ਆਪਣੇ ਆਪਣੇ ਸਮੇਂ ਦੇ ਵਿੱਚ ਸਾਰੇ ਆਪਣੀ ਯੋਗਤਾ ਦੇ ਅਨੁਸਾਰ ਨੇ ਜਿਹੜੇ ਕਾਲਜਿਸ ਦੇ ਵਿੱਚ ਆਏ ਹੋਏ ਨੇ। ਪਰ ਸਰਕਾਰਾਂ ਨੇ ਜਿਹੜੀਆਂ ਉਹ ਇਹਨਾਂ ਸਾਰਿਆਂ ਨੂੰ ਰਿਮੂਵ ਕਰਕੇ ਉਹ ਗੈਸਟ ਫੈਕਲਟੀ ਦੀ ਥਾਂ ਦੇ ਉੱਤੇ ਗਿਆਰਾਂ ਅਠਵੰਜਾ ਨੂੰ ਹੈ ਜਿਹੜਾ ਉਹ ਰੱਖ ਕੇ ਸਾਡਾ ਇੱਕ ਤਰ੍ਹਾਂ ਦਾ ਜਿਹੜਾ ਮਾਣ ਹੈ ਉਹ ਗਵਾ ਰਹੇ ਨੇ। ਕਿਉਂਕਿ ਅਸੀਂ ਸ਼ੁਰੂ ਤੋਂ ਹੀ, ਅਸੀਂ ਜਦੋਂ ਇਸ ਕਾਲਜ ਦੇ ਵਿੱਚ ਆਏ ਸੀ ਤਾਂ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਇਹਨਾਂ ਕਾਲਜਾਂ ਨੂੰ ਖੜਾ ਕਰਨ ਦੇ ਵਿੱਚ ਸਾਡਾ ਅਹਿਮ ਰੋਲ ਹੈ। ਅਸੀਂ ਚਾਹੁੰਦੇ ਹਾਂ ਸਰਕਾਰ ਤੋਂ ਕਿ ਵੀ ਸਰਕਾਰ ਹੈ ਜਿਹੜਾ ਸਾਡਾ ਕੁਝ ਕਰੇ, ਸਾਨੂੰ ਜੌਬ ਸਿਕਿਉਰਿਟੀ ਦੇਵੇ, ਸਾਨੂੰ ਪੱਕਾ ਕਰੇ। ਸਾਡਾ ਭਵਿੱਖ ਹੈ ਜਿਹੜਾ ਇਹਨਾਂ ਨੇ ਗੈਸਟ ਫੈਕਲਟੀ ਦਾ ਰੋਲ ਕੇ ਰੱਖਤਾ। ਸਰਕਾਰ ਦੀ ਸਾਡੇ ਤੋਂ ਇਹੀ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਪਹਿਲਾਂ ਸਰਕਾਰ ਗੈਸਟ ਫੈਕਲਟੀ ਦਾ ਕੁਝ ਕਰੇ, ਉਸ ਤੋਂ ਬਾਅਦ ਹੈ ਜਿਹੜਾ ਜਿਹੜੇ ਬਾਕੀ ਜਿਹੜੀ ਗਿਆਰਾਂ ਅਠਵੰਜਾ ਦੀ ਭਰਤੀ ਹੈ ਉਹਨਾਂ ਬਾਰੇ ਸੋਚਿਆ ਜਾਵੇ।
ਇੰਦਰ ਸ਼ਬੀਲਪੁਰ, ਨੌਜਵਾਨ ਭਾਰਤ ਸਭਾ ਸੂਬਾ ਕਮੇਟੀ ਮੈਂਬਰ।
ਹਾਂਜੀ, ਕੀ ਮੈਟਰ ਜਿਹੜਾ ਤੁਸੀਂ ਧਰਨੇ 'ਚ ਬੈਠੇ ਹੋ ਅੱਜ?
ਅੱਜ ਗੈਸਟ ਫੈਕਲਟੀ ਜਿਹੜਾ ਪ੍ਰੋਫੈਸਰਾਂ ਨੇ ਧਰਨਾ ਲਾਇਆ ਹੋਇਆ ਤੇ ਉਸ ਦੇ ਸਪੋਰਟ ਦੇ ਵਿੱਚ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਸ਼ਾਮਲ ਹੋਇਆ। ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਨਾਲ ਪੰਜਾਬ ਸਰਕਾਰ ਨੇ ਵਾਅਦੇ ਕਰੇ ਸੀ, ਉਹਨਾਂ ਸਾਰੇ ਵਾਅਦਿਆਂ ਤੋਂ ਮੁੱਕਰਦੇ ਹੋਏ ਤੇ ਉੱਥੇ ਹੀ ਜਿਹੜੇ ਗੈਸਟ ਫੈਕਲਟੀਆਂ ਨੂੰ ਜਿਹੜਾ ਪੱਕਾ ਕਰਨ ਦਾ ਦਾਅਵਾ ਕਰਦੀ ਸੀ ਪੰਜਾਬ ਸਰਕਾਰ, ਉਹ ਸਾਰੇ ਦਾਅਵੇ ਫੋਕਲੇ ਹੋਏ ਨੇ। ਤੇ ਜਿਹੜੀਆਂ ਨਵੀਆਂ ਭਰਤੀਆਂ ਕਰੀਆਂ ਨੇ, ਅਸੀਂ ਬਿਲਕੁਲ ਇਹ ਨਹੀਂ ਕਹਿੰਦੇ ਵੀ ਸਰਕਾਰ ਨਵੀਆਂ ਭਰਤੀਆਂ ਨਾ ਕਰੇ, ਨਵੀਆਂ ਭਰਤੀਆਂ ਕਰੇ, ਕਿਉਂਕਿ ਅਸੀਂ ਸਾਡੇ ਖੁਦ ਜਿਹੜਾ ਕਾਲਜ ਕਿਰਤੀ ਕਾਲਜ ਆ, ਇਹਦੇ ਵਿੱਚ ਬਹੁਤ ਸਾਰੇ ਜਿਹੜੇ ਪ੍ਰੋਫੈਸਰਾਂ ਦੀ ਭਰਤੀ ਨਹੀਂ ਹੈਗੀ ਤੇ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ। ਪਰ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਪਹਿਲਾਂ ਪੜ੍ਹਾ ਰਹੇ ਨੇ, ਜਿਹੜੇ ਪਹਿਲਾਂ ਬੱਚਿਆਂ ਨੂੰ ਕਾਲਜਾਂ ਨੂੰ ਸਾਂਭ ਰਹੇ ਨੇ, ਉਹਨਾਂ ਨੂੰ ਵੀ ਪੱਕਾ ਕਰੇ ਤੇ ਉਹਦੇ ਨਾਲ ਨਾਲ ਜਿਹੜੀਆਂ ਉਹਨਾਂ ਦੀਆਂ ਕੋਈ ਤਨਖਾਹਾਂ ਦਾ ਵਾਧਾ, ਕਿਸੇ ਵੀ ਤਰ੍ਹਾਂ ਦੀਆਂ ਜਿੰਨੀਆਂ ਵੀ ਪੂਰੀਆਂ ਮੰਗਾਂ ਨੇ, ਉਹ ਸਰਕਾਰ ਉਹਨਾਂ ਵੱਲ ਗੌਰ ਕਰੇ। ਜੇ ਸਰਕਾਰ ਇਸ ਤੇ ਧਿਆਨ ਨਹੀਂ ਦਿੰਦੀ ਤਾਂ ਨੌਜਵਾਨ ਭਾਰਤ ਸਭਾ ਜਿਹੜੇ ਪ੍ਰੋਫੈਸਰਾਂ ਦੇ ਨਾਲ ਖੜੀ ਆ ਤੇ ਨੌਜਵਾਨ ਭਾਰਤ ਸਭਾ ਮੰਗ ਕਰਦੀ ਆ ਕਿ ਸਰਕਾਰ ਇੱਕ ਪੱਕੀ ਨੀਤੀ ਬਣਾਵੇ ਜਿਸ ਦੇ ਵਿੱਚ ਜਿਹੜੇ ਬਾਕੀ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲੇ।